ਜੀ, ਟਰੰਪ ਦੀ ਸੰਭਾਵੀ ਡੈਪੋਟੇਸ਼ਨ ਮੁਹਿੰਮ ਦੇ ਮੱਦੇਨਜ਼ਰ ਬਾਰਡਰ ਤੇ ਚੌਕਸੀ ਵਧਾਏਗਾ ਕੈਨੇਡਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਓਵਰਆਲ ਹੁਣ ਬਹੁਤ ਕੋਈ ਪਰਸਪੈਕਟਿਵ ਹੈਗਾ, ਵਾਈਡ ਪਰਸਪੈਕਟਿਵ ਹੈਗਾ ਡਿਸਕਸ ਕਰਨ ਵਾਲਾ, ਕਿ ਇਕੱਲਾ ਇਮੀਗ੍ਰੇਸ਼ਨ ਲਿਹਾਜ਼ ਦੇ ਨਾਲ ਦੇ ਨਹੀਂ, ਕੈਨੇਡਾ ਜਿਹੜਾ ਅਮਰੀਕਾ ਦੇ ਰਿਲੇਸ਼ਨ ਆ ਕਿਸ ਪਾਸੇ ਨੂੰ ਜਾਣੇ, ਕਿ donald trump ਜਿਹੜੇ ਹੈਗੇ ਆ ਜਨਵਰੀ ਦੇ ਵਿੱਚ ਆਪਣਾ ਅਹੁਦਾ ਸੰਭਾਲ ਰਹੇ ਆ। ਉਹਨਾਂ ਨੇ ਪਹਿਲਾਂ ਜਿਹੜੀਆਂ ਅਨਾਉਂਸਮੈਂਟਸ ਕੀਤੀਆਂ ਨੇ ਆਪਣੀ ਚੋਣ ਕੈਂਪੇਨ ਦਰਮਿਆਨ, ਉਹਦੀ ਰੋਸ਼ਨੀ 'ਚ ਆਪਾਂ ਇਹ ਖਬਰ ਜਿਹੜੀ ਡਿਸਕਸ ਕਰ ਰਹੇ ਹਾਂ ਕਿ ਜਿਹੜੇ donald trump ਨੇ ਜਿਹੜੇ ਸੰਭਾਵੀ ਹੁਣ ਆਪਣਾ ਅਮਰੀਕਾ ਜਿਹੜੇ ਪ੍ਰੈਜ਼ੀਡੈਂਟ ਬਣ ਗਏ ਆ, ਉਹਨਾਂ ਸਿਰਫ ਅਹੁਦਾ ਸੰਭਾਲਣਾ ਵਾ, ਜਿਹੜੀ ਪਾਵਰ ਟ੍ਰਾਂਜਿਸ਼ਨ ਹੋਣੀ ਆ। ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਬਹੁਤ ਸਾਰਾ ਜਿਹੜਾ ਉੱਥੇ ਗੈਰ ਕਾਨੂੰਨੀ ਤੌਰ ਤੇ ਜਿਹੜਾ ਇਮੀਗ੍ਰੈਂਟ ਆਇਆ ਹੋਇਆ ਅਮਰੀਕਾ, ਉਹਨਾਂ ਦੀ ਗਿਣਤੀ ਲੱਖਾਂ ਦੱਸੀ ਜਾਂਦੀ ਹੈ, ਕਿ ਉਹਨੂੰ ਅਸੀਂ ਅਲਾਉ ਵੀ ਨਹੀਂ ਕਰਾਂਗੇ ਬਾਹਰੋਂ ਤੇ ਉਹਦੀ ਡਿਪੋਰਟੇਸ਼ਨ ਕਰਾਂਗੇ। ਉਹਨਾਂ ਨੇ ਆਪਣੀ ਇੱਕ ਮੇਰੇ ਖਿਆਲ ਅਡਾਹੋ ਦੇ ਵਿੱਚ ਇੱਕ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਨਾਅਰਾ ਦਿੱਤਾ ਸੀਗਾ ਕਿ ਜੇ ਮੈਂ ਪ੍ਰੈਜ਼ੀਡੈਂਟ ਬਣਦਾ ਤਾਂ ਮੈਂ ਅਮਰੀਕਾ ਦੇ ਹਿਸਟਰੀ ਦੀ ਇੱਕ ਹਿਸਟੋਰੀਕਲ ਡਿਪੋਰਟੇਸ਼ਨ ਮੁਹਿੰਮ ਚਲਾਉਂਗਾ ਤੇ ਅਮਰੀਕਾ ਨੂੰ ਕਲੀਨ ਕਰਕੇ ਰੱਖ ਦੂੰਗਾ। ਹੁਣ ਵੀ ਉਹਨਾਂ ਰੀਸੈਂਟਲੀ ਜਿੱਤਣ ਤੋਂ ਬਾਅਦ ਵੀ ਇਹ ਗੱਲ ਕਹੀ ਆ ਕਿ ਅਸੀਂ ਜਿੰਨੇ ਵੀ ਬਾਰਡਰ ਸੀਲ ਕਰਾਂਗੇ ਆਪਣੇ, ਬਾਹਰੋਂ ਜਿਹੜੇ ਲੋਕ ਆ ਰਹੇ ਆ ਤੇ ਸਟੈਂਡਰਡ ਬਣਾਵਾਂਗੇ ਲੇਬਰ ਦਾ, ਤੇ ਜਿਹੜੇ ਪ੍ਰੋਪਰ ਤਰੀਕੇ ਨਾਲ ਅਮਰੀਕਾ ਚਲਾਉਣਗੇ ਉਹੀ ਆਣ ਕੇ ਕੰਟਰੀਬਿਊਟ ਕਰ ਸਕਦੇ ਆ। ਹੁਣ ਹੋਇਆ ਕਿ ਜੀ ਉਸ ਤੋਂ ਬਾਅਦ ਗੂਗਲ ਤੇ ਵੱਡੀ ਤੌਰ ਤੇ ਸਰਚਾਂ ਵੱਜਣੀਆਂ ਸ਼ੁਰੂ ਹੋਈਆਂ, ਜਿਹੜੇ ਅਮਰੀਕਾ 'ਚ ਕੱਚੇ ਲੋਕ ਨੇ ਵੱਡੀ ਪੱਧਰ ਲੱਖਾਂ ਦੇ ਹਿਸਾਬ ਦੇ ਨਾਲ, ਕਿ ਅਸੀਂ ਕੈਨੇਡਾ ਜਾ ਕੇ ਕਿਵੇਂ ਪੱਕੇ ਹੋ ਸਕਦੇ ਹਾਂ, ਕੈਨੇਡਾ ਜਾ ਕੇ ਅਸੀਂ ਕਿਵੇਂ ਵਰਕ ਪਰਮਿਟ ਲੈ ਸਕਦੇ ਹਾਂ।
ਹਾਂਜੀ
ਸੋ ਗੂਗਲ ਸਰਚ ਦੇ ਵਿੱਚ ਮੈਂ ਵੀ ਇਹਨੂੰ ਖੁਦ ਚੈੱਕ ਕੀਤਾ ਸੀ, ਬਹੁਤ ਵੱਡੀ ਪੱਧਰ ਤੇ ਰੇਟਿੰਗ ਗੂਗਲ ਦੀ ਇਸ ਗੱਲ ਤੇ ਆਈ ਸੀ ਕਿ ਜਿਹੜੇ ਲੋਕ ਸਰਚ ਮਾਰ ਰਹੇ ਆ। ਉਹਨਾਂ ਹਾਲਤਾਂ ਦੇ ਵਿੱਚ ਜਿਹੜੇ ਸਾਡੇ ਦੇਸ਼ ਦੇ ਡਿਪਟੀ ਪ੍ਰਾਈਮ ਮਿਨਿਸਟਰ ਨੇ ਤੇ ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹ ਆਪਣੇ ਬਾਰਡਰ ਕਿਵੇਂ ਚੰਗੀ ਤਰ੍ਹਾਂ ਸਿਕਿਉਰ ਕਰਨ ਤੇ ਇਹ ਜਿਹੜੀ ਵੱਡੀ ਪੱਧਰ ਤੇ ਸੰਭਾਵੀ ਜਿਹੜੀ ਇਮੀਗ੍ਰੇਸ਼ਨ ਇੱਧਰ ਨੂੰ ਹੋਣੀ ਆ ਗੈਰ ਕਾਨੂੰਨੀ ਇਮੀਗ੍ਰਾਂਟਾਂ ਦੀ, ਉਹਨੂੰ ਕਿਵੇਂ ਰੋਕਿਆ ਜਾ ਸਕੇ, ਕਿਉਂਕਿ ਕੈਨੇਡਾ ਪਹਿਲਾਂ ਹੀ ਇਸੇ ਪ੍ਰਤੀ ਸਤਰਕ ਹੋਇਆ ਪਿਆ ਆ, ਪਹਿਲਾਂ ਕੈਨੇਡਾ ਦੇ ਵਿੱਚ ਹਾਲਾਤ ਵੀ ਵਰਸ ਹੈਗੇ ਆ। ਸੋ ਇੱਕ ਵੱਡਾ ਸਵਾਲ ਹੁੰਦਾ ਪੈਦਾ ਹੁੰਦਾ ਕਿ ਜਿਹੜਾ ਕੈਨੇਡਾ ਦੇ ਵਿੱਚ ਵੀ ਇਹ ਗਿਣਤੀ ਲੱਖਾਂ 'ਚ ਦੱਸੀ ਜਾਂਦੀ ਆ, ਜਿਨ੍ਹਾਂ ਦਾ ਲੋਕਾਂ ਦਾ ਸਟੇਟਸ ਆਉਣ ਵਾਲੇ ਸਮੇਂ ਦੇ ਛੇ ਮਹੀਨੇ ਦੇ ਵਿੱਚ ਵਿੱਚ ਜਿਹੜਾ ਆ ਉਹ ਆਊਟ ਆਫ ਸਟੇਟਸ ਹੋ ਜਾਣਾ, ਭਾਵ ਲੀਗਲ ਸਟੇਟਸ ਉਹਨਾਂ ਕੋਲ ਨਹੀਂ ਰਹਿਣਾ। ਉਹਨਾਂ ਲੋਕਾਂ ਦਾ ਕਰਨਾ ਕੀ ਆ? ਉਹ ਅਮਰੀਕਾ ਤੋਂ ਕੈਨੇਡਾ, ਕੈਨੇਡਾ ਤੋਂ ਅਮਰੀਕਾ ਇੱਥੇ ਆਉਣਾ, ਤੇ ਇਹਨਾਂ ਦੋਵਾਂ ਦੇਸ਼ਾਂ ਨੂੰ ਇਹ ਸੋਚਣਾ ਚਾਹੀਦਾ ਕਿ ਜਦੋਂ ਉਹ ਲੋਕ ਆ ਰਹੇ ਸੀ, ਭਾਵੇਂ ਉਹ ਘੁਸਪੈਠ ਕਰਕੇ ਆਏ ਆ ਜਾਂ ਫਿਰ ਸਟੱਡੀ ਵੀਜ਼ਾ ਲੈ ਕੇ ਆਏ ਆ ਜਾਂ ਗਲਤ ਡਾਕੂਮੈਂਟ ਦੇ ਕੇ ਆਏ ਆ, ਸੋ ਕੋਈ ਨਾ ਕੋਈ ਲੂਪ ਹੋਲ ਆਪਣੀ ਇਮੀਗ੍ਰੇਸ਼ਨ ਪਾਲਿਸੀਆਂ ਦੇ ਸੀ।
ਹਾਂਜੀ
ਉਸ ਤੋਂ ਬਾਅਦ ਹੁਣ ਲੋਕ ਆ ਗਏ ਆ ਤੇ ਫਿਰ ਉਹਨਾਂ ਨੂੰ ਕਿੱਧਰ ਨੂੰ ਕੱਢਣਾ, ਕੀ ਕਰਨਾ ਆ, ਇਹ ਇੱਕ ਵੱਡਾ ਸਵਾਲ ਆ ਸਾਡੇ ਸਰੋਤਿਆਂ ਵਾਸਤੇ ਵੀ। ਪਰ ਇਹ ਗੱਲ ਆਉਣ ਵਾਲੇ ਸਮੇਂ 'ਚ ਆ ਸਕਦੀ ਆ। ਕੁਝ ਹੋਰ ਪੱਖ ਹੈਗੇ ਆ, ਉਹ ਆਪਾਂ ਕਿਸੇ ਦਿਨ ਵੱਖਰੇ ਤੌਰ ਤੇ ਡਿਸਕਸ ਕਰਾਂਗੇ ਕਿ ਜਿਹੜੇ ਅਮਰੀਕਾ ਕੈਨੇਡਾ ਦੇ ਰਿਲੇਸ਼ਨ ਆ, ਖਾਸ ਤੌਰ ਤੇ ਨਾਫਟਾ ਵਜੋਂ, ਉਹ ਜਦੋਂ ਟਰੰਪ ਹੁਣੀ ਆਉਂਦੇ ਆ ਤੇ ਕਿਸ ਪਾਸੇ ਨੂੰ ਜਾਣੇ ਆ ਜੀ।
ਬਿਲਕੁਲ।